ਜੀ ਸਭ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਇੱਕ ਤੁਹਾਡੇ ਕੋਲੋਂ ਬਹੁਤ ਸਾਰੀਆਂ ਗੱਲਾਂ ਲੈ ਕੇ ਆਏ ਆ ਕਿ ਆਪਾਂ ਕੋਈ ਵੀ ਜ਼ਿੰਦਗੀ ਦੇ ਵਿੱਚ ਜਿਵੇਂ ਮਨੁੱਖ ਆਪਾਂ ਜਨਮ ਧਰਤੀ ਤੇ ਲੈਂਦੇ ਆ ਤੇ ਆਪਾਂ ਇੱਕ ਇਨਸਾਨ ਦੀ ਸੇਵਾ ਕਰਦੇ ਆ ਤੇ ਸੇਵਾ ਦਾ ਫਲ ਆਪਾਂ ਨੂੰ ਨਹੀਂ ਮਿਲਦਾ, ਕਿ ਸੇਵਾ ਦੇ ਬਦਲੇ ਆਪਾਂ ਨੂੰ ਘਸੁੰਨ ਮਿਲਦੇ ਨੇ। ਕਿ ਜਿੰਨੇ ਮਰਜ਼ੀ ਤੁਸੀਂ ਕੰਮ ਕਰ ਲਓ, ਇੱਕ ਸੌ ਵਿੱਚ ਨੜਿਨਵੇਂ ਕੰਮ ਕਰ ਲਓ, ਨੜਿਨਵੇਂ ਕੰਮ ਕਰ ਲਓ, ਅਗਰ ਜੇ ਤੁਹਾਡਾ ਇੱਕ ਕੰਮ ਦਾ ਕੰਮ ਨਹੀਂ ਹੋਇਆ, ਕੁਦਰਤ ਵੱਲੋਂ ਨਹੀਂ ਹੋਣਾ ਹੋਇਆ, ਤੇ ਉਸੇ ਵਕਤ ਤੁਹਾਡੇ ਨੜਿਨਵੇਂ ਕੰਮ ਮਿੱਟੀ ਹੋ ਜਾਂਦੇ ਆ। ਤੇ ਆਪਾਂ ਵੇਖੋ ਜਾਨਵਰਾਂ ਤੇ ਆਨੇ ਆ। ਹੁਣ ਜਾਨਵਰ ਆਪਾਂ ਲੈ ਲਓ, ਜਾਨਵਰ ਹੁਣ ਕੁੱਤਾ ਹੀ ਦੇਖ ਲਓ ਤੁਸੀਂ, ਕੁੱਤਾ ਦੇਖ ਲਓ। ਕੁੱਤੇ ਨੂੰ ਆਪਾਂ ਚਾਰ ਦਿਨ ਆਪਣੇ ਗੇਟ 'ਚ ਬੁਲਾ ਕੇ ਰੋਟੀ ਪਾ ਦਿੰਨੇ ਆ। ਚਾਰ ਦਿਨ ਆਪਾਂ ਕੁੱਤੇ ਨੂੰ ਬੁਲਾ ਕੇ ਰੋਟੀ ਪਾ ਦਿੰਨੇ ਆ ਤੇ ਕੁੱਤਾ ਆਪਣਾ ਵਫਾਦਾਰ ਹੋ ਜਾਏਗਾ। ਉਹਨੇ ਆਪਾਂ ਨੂੰ ਧੋਖਾ ਨਾਲ ਨਹੀਂ ਕਰਨਾ ਕਿ ਨਾ ਹੀ ਆਪਾਂ ਨੂੰ ਉਹਨੇ ਵੱਢਣਾ ਹੈ। ਤੇ ਵੇਖੋ, ਆਪਣੇ ਨਾਲੋਂ ਫਿਰ ਜਾਨਵਰ ਹੀ ਸਹੀ ਹੈ। ਇਮਾਨਦਾਰੀ ਤੇ ਤਾਂ ਜਾਨਵਰ ਰਹਿੰਦਾ ਤੇ ਇਨਸਾਨ ਕੋਈ ਇਮਾਨਦਾਰੀ ਤੇ ਨਹੀਂ ਰਹਿੰਦਾ। ਇਨਸਾਨ ਕੋਈ ਵੀ ਕਿਸੇ ਇਮਾਨਦਾਰੀ ਤੇ ਖਰਾ ਨਹੀਂ ਉਤਰਦਾ, ਕਿ ਸੌ ਵਿੱਚੋਂ ਸਿਰਫ ਦਸ ਹੋਣਗੇ ਜਿਹੜੇ ਇੱਕ ਇਮਾਨਦਾਰੀ ਤੇ ਰਹਿੰਦੇ ਨੇ, ਇਮਾਨਦਾਰੀ ਤੇ। ਕਿਉਂ ਇਹ ਕਲਯੁਗ ਹੈ। ਕਲਯੁਗ ਦੇ ਵਿੱਚ ਜਿਵੇਂ ਆਪਾਂ ਬਰੂਦ ਤਰ੍ਹਾਂ ਭਾਂਬੜ ਮਚਾਉਣੇ ਆ, ਉਸੇ ਤਰ੍ਹਾਂ ਭਾਂਬੜ ਮਚ ਜਾਣਾ। ਹਾਂਜੀ, ਜੇ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ।